ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਵੀਡੀਓ ਲੈ ਕੇ ਆਏ ਹਾਂ, ਜਿਸ ਦੇ ਵਿੱਚ ਆਪਾਂ ਨੇ ਇੱਕ ਹੋਰ ਨਿਊ ਸੂਟ ਰੈਡੀ ਕੀਤਾ, ਜਿਹੜਾ ਕਿ ਟੋਟਲੀ ਹੈਂਡਵਰਕ ਦੇ ਵਿੱਚ ਰੈਡੀ ਕੀਤਾ। ਅੱਜ ਕੱਲ੍ਹ ਬਹੁਤ ਹੀ ਡਿਮਾਂਡ ਦੇ ਵਿੱਚ ਆ। ਇਹ ਮੇਰੀ ਕਿਸੇ ਭੈਣ ਨੇ ਰੈਡੀ ਕਰਵਾਇਆ ਹੈਗਾ ਬਾਹਰੋਂ। ਜਿਹੜਾ ਆਪਾਂ ਨੇ ਇਹ ਵਾਲਾ ਸੂਟ ਰੈਡੀ ਕੀਤਾ ਜੀ, ਇਹ ਆਪਾਂ ਨੇ ਸਿਮਰ ਸਟੱਫ ਦੇ ਉੱਪਰ ਰੈਡੀ ਕੀਤਾ। ਸੂਟ ਦੀ ਫੁੱਲ ਲੁੱਕ ਕੁਛ ਇਸ ਟਾਈਪ ਦੀ ਆ। ਟੋਟਲੀ ਹੈਂਡਵਰਕ ਦੇ ਵਿੱਚ ਆਪਾਂ ਨੇ ਇਹ ਵਾਲਾ ਸੂਟ ਰੈਡੀ ਕੀਤਾ ਗਾ। ਸ਼ਰਟ ਤੇ ਜਿਹੜਾ ਹੈਗਾ ਗਾ, ਡਬਲ ਡਾਈ ਦੇ ਵਿੱਚ ਆਪਾਂ ਨੇ ਸ਼ਰਟ ਰੈਡੀ ਕੀਤੀ ਹੋਈ ਹੈ। ਇੱਕ ਇਹ ਵਾਲਾ ਕਲਰ ਆ, ਇੱਕ ਇਹ ਵਾਲਾ ਕਲਰ, ਦੋਨਾਂ ਕਲਰ ਕੰਬੀਨੇਸ਼ਨ ਰੱਖ ਕੇ ਆਪਾਂ ਨੇ ਸ਼ਰਟ ਕੀਤੀ ਆ। ਇਹ ਸ਼ਰਟ ਦਾ ਘੇਰਾ ਆ ਗਿਆ ਜੀ। ਘੇਰੇ ਦੇ ਉੱਪਰ ਪੈਚ ਲਗਾ ਕੇ ਬਹੁਤ ਹੀ ਨੀਟ ਐਂਡ ਕਲੀਨ ਜਿਹਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਤੁਸੀਂ ਦੇਖ ਸਕਦੇ ਹੋ। ਮੈਂ ਤੁਹਾਨੂੰ ਇੱਕ ਵਾਰ ਕਲੋਜ਼ ਤੋਂ ਜਿਹੜੀ ਆ ਫੋਟੋ ਪ੍ਰੋਪਰ ਦਿਖਾ ਦੇਣੀ ਆ। ਇਹ ਘੇਰਾ ਆ ਗਿਆ ਜੀ, ਘੇਰੇ ਦਾ ਕੰਮ ਕੀਤਾ ਹੋਇਆ। ਇਹਦੀ ਜਿਹੜੀ ਲੈਂਥ ਹੈਗੀ ਆ 43 ਤੱਕ ਆ, 43.5 ਰੈਡੀ ਕਰਵਾਈ ਆ ਉਹਨਾਂ ਨੇ। ਇਹ ਆ ਗਿਆ ਨੈਕ ਜੀ। ਨੈਕ ਦੇ ਉੱਪਰ ਵੀ ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ ਤੁਸੀਂ ਦੇਖ ਸਕਦੇ ਹੋ। ਇਹ ਸ਼ਰਟ ਦਾ ਫਰੰਟ ਆ ਗਿਆ, ਫਰੰਟ ਦੇ ਉੱਪਰ ਵਰਕ ਕੀਤਾ ਹੋਇਆ। ਇਹਦੀਆਂ ਬਾਹਾਂ ਨੇ ਜਿਹੜਾ ਐਕਸਟਰਾ ਕੱਪੜੇ ਦੇ ਉੱਪਰ ਰੈਡੀ ਕਰਕੇ ਲਗਾਈਆਂ ਹੋਈਆਂ ਨੇ। ਬਾਹਾਂ ਟੋਟਲੀ ਹੈਂਡ ਵਰਕ ਦੇ ਵਿੱਚ ਰੈਡੀ ਕੀਤੀਆਂ ਹੋਈਆਂ, ਤੁਸੀਂ ਬਾਹਾਂ ਦੇ ਉੱਪਰ ਕੰਮ ਦੇਖ ਸਕਦੇ ਹੋ। ਇਹ ਹੈ ਜਿਹੜਾ ਬਾਹਾਂ ਦੇ ਉੱਪਰ ਵਰਕ ਕੀਤਾ ਹੋਇਆ ਜੀ। ਪ੍ਰਾਈਸ ਮੈਂ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰ ਦਾਂਗੀ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਮੈਂ ਤੁਹਾਨੂੰ ਸਾਰਾ ਸੂਟ ਪ੍ਰੋਪਰ ਦਿਖਾਨੀ ਆ। ਇਹ ਆ ਗਈ ਪਿਓਰ ਸਿਮਰ ਦੀ ਬਾਟਮ ਜੀ। ਇਹ ਤੇ ਵੀ ਪੈਚ ਲਗਾ ਕੇ ਹੀ ਕੰਮ ਹੋਇਆ ਹੋਇਆਗਾ, ਤੁਸੀਂ ਦੇਖ ਸਕਦੇ ਹੋ। ਇਹ ਪੈਚ ਲੱਗਿਆ ਹੋਇਆ, ਪੈਚ ਲਗਾ ਕੇ ਆਹ ਵਾਲਾ ਜਿਹੜਾ ਆਪਣੇ ਹੈਂਡ ਵਰਕ ਕੀਤਾ ਹੋਇਆਗਾ ਉੱਪਰ। ਇਹਦੇ ਨਾਲ ਜਿਹੜਾ ਦੁਪੱਟਾ ਜੀ, ਦੁਪੱਟਾ ਵੀ ਆਪਾਂ ਨੇ ਪਿਓਰ ਸਿਮਰ ਦਾ ਲਗਾਇਆ, ਪ੍ਰੋਪਰ ਫਿਨਿਸ਼ਿੰਗ ਦਿੱਤੀ ਹੋਈ ਆ, ਲੈਸਿਸ ਵਗੈਰਾ ਲਗਾ ਕੇ ਇਹਦੇ ਉੱਤੇ ਦੁਪੱਟੇ ਦੇ ਉੱਪਰ ਪ੍ਰੋਪਰ ਕੰਮ ਕੀਤਾ ਹੋਇਆ ਤੁਸੀਂ ਦੇਖ ਸਕਦੇ ਹੋ। ਇਹ ਇਹਦੇ ਨਾਲ ਜਿਹੜਾ ਹੈਗਾ ਦੁਪੱਟਾ ਹੈਗਾ। ਸ਼ਰਟ ਦਾ ਫਰੰਟ ਆ ਗਿਆ, ਸ਼ਰਟ ਦਾ ਫਰੰਟ ਦੇ ਘੇਰੇ ਤੇ ਵਰਕ ਆ, ਨੈਕ ਤੇ ਵਰਕ ਆ। ਇਹ ਵਾਲੀਆਂ ਸਲੀਵਸ ਆ ਗਈਆਂ, ਸਲੀਵਸ ਦੇ ਉੱਪਰ ਵੀ ਟੋਟਲੀ ਹੈਂਡ ਵਰਕ ਆ। ਬਾਟਮ ਦੇ ਉੱਪਰ ਵੀ ਪੈਚ ਲਗਾ ਕੇ ਹੈਂਡ ਵਰਕ ਕੀਤਾ ਹੋਇਆ। ਜਿਹੜਾ ਇਹ ਸੂਟ ਦਾ ਪ੍ਰਾਈਸ ਹੈਗਾ ਜੀ, 6000 ਰੁਪਏ ਦੇ ਵਿੱਚ ਇਹ ਵਾਲਾ ਸੂਟ ਆਪਾਂ ਉਹਨਾਂ ਨੂੰ ਰੈਡੀ ਕਰਕੇ ਦਿੱਤਾ ਹੈਗਾ। ਅਗਰ ਤੁਸੀਂ ਵੀ ਐਦਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਮੇਰੇ ਨੰਬਰ ਤੇ ਮੇਰੇ ਨਾਲ ਜ਼ਰੂਰ ਕੰਟੈਕਟ ਕਰਿਓ। ਮੇਰਾ ਕੰਟੈਕਟ ਨੰਬਰ 9855462231 ਵਾਲੇ ਨੰਬਰ ਤੇ ਤੁਸੀਂ ਮੈਨੂੰ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਇਹ ਵਾਲੇ ਸੇਮ ਸੂਟ ਨੂੰ ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਜ਼ਰੂਰੀ ਨਹੀਂ ਹੈਗਾ ਵੀ ਆਪਾਂ ਨੇ ਇਹੀ ਵਾਲਾ ਕਲਰ ਸੇਮ ਕਰਵਾਉਣਾ। ਤੁਸੀਂ ਫੈਬਰਿਕ ਚੇਂਜ ਕਰਵਾ ਕੇ ਸਸਤੇ ਵਾਲਾ ਥੋੜਾ ਫੈਬਰਿਕ ਵੀ ਲਗਵਾ ਸਕਦੇ ਹੋ, ਕਿਉਂਕਿ ਇਹਨਾਂ ਨੇ ਵਧੀਆ ਕੋਸਟਲੀ ਫੈਬਰਿਕ ਜਿਹੜਾ ਲਗਵਾਇਆ ਗਾ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। Thank you ਜੀ।